ਚਲੋ ਜੀ। ਹਾਂ ਜੀ, ਸਤਿ ਸ੍ਰੀ ਅਕਾਲ ਜੀ ਸਭ ਨੂੰ। ਹੱਥ ਬੰਨ੍ਹ ਕੇ ਬੇਨਤੀ ਆ, ਦੂਰੋਂ ਨੇੜਿਓਂ ਆਪਣੇ ਮਿੱਤਰ ਯਾਰ ਬੇਲੀ ਪਹੁੰਚਿਆਂ ਨੂੰ ਤੇ Raju Goat Farm Dirba Punjab ਤੋਂ ਆਪਣੇ ਅੱਜ ਆਪਣੇ ਕੀ ਨਾਮ ਜੀ, ਮੈਂ ਭੁੱਲ ਗਿਆ, ਸਰਦਾਰ ਮੁਹੰਮਦ ਦੇ ਘਰ ਪਹੁੰਚੇ ਨੇ, ਕਿਉਂਕਿ ਰਾਤ ਦੇ ਜਿਨ੍ਹਾਂ ਨੇ ਸਾਨੂੰ ਕਈ ਦਿਨਾਂ ਤੋਂ ਸੱਦਾ ਦਿੱਤਾ ਸੀ ਵੀ ਰਾਜੂ ਜੀ ਸਾਡੇ ਘਰ ਪਹੁੰਚੋ।
ਸਰਦਾਰ ਮੁਹੰਮਦ।
ਸਾਡੀ ਜਾਣ ਪਛਾਣ ਹੋਈ ਕੱਲਰਕੋਟ ਮਾਈ ਦੇ ਮੇਲੇ ਤੇ, ਕਿਉਂਕਿ ਮੈਂ ਇਹਨਾਂ ਨੂੰ ਨਹੀਂ ਜਾਣਦਾ ਸੀ ਪਹਿਲਾਂ ਤੋਂ, ਇਹ ਮੈਨੂੰ ਨਹੀਂ ਜਾਣਦੇ ਸੀ। ਅਸੀਂ ਮੇਲੇ ਮੁਸਾਫਰਾਂ ਤੇ ਆਉਂਦੇ ਰਹੇ, ਵੀਡੀਓ ਵੂਡੀਓ ਬਣਾਉਂਦੇ ਰਹੇ। ਇਹਨਾਂ ਦਾ ਮਾਲ ਸਾਨੂੰ ਕੱਲਰਕੋਟ ਮੇਲੇ ਮਿਲਿਆ ਜੀ। ਇਹ ਕਹਿੰਦੇ ਵੀ ਰਾਜੂ ਜੀ ਸਾਡੀਆਂ ਬੱਕਰੀਆਂ ਦੀ ਵੀਡੀਓ ਬਣਾ ਕੇ ਜਾਓ। ਅਸੀਂ ਹੋਰ ਮਾਲਾਂ ਦੀ ਵੀ ਬਣਾਈ, ਕਿਉਂਕਿ ਵੀਡੀਓ ਬਣਾਉਂਦੇ ਬਣਾਉਂਦੇ ਉਦੋਂ ਬਾਅਦ ਇਹਨਾਂ ਨਾਲ ਸਾਡਾ ਇੱਕ ਬੱਕਰੀ ਦਾ ਸੌਦਾ ਹੋ ਗਿਆ ਜੀ, ਸਾਡੀ ਜਾਣ ਪਛਾਣ ਹੋ ਗਈ। ਉਦੋਂ ਬਾਅਦ ਅਸੀਂ ਜੀ ਕੱਲਰਕੋਟ ਤੋਂ ਬਾਅਦ ਇੰਦਗੜ੍ਹ ਮੇਲੇ ਤੇ ਵੀ ਇਕੱਠੇ ਹੋਏ। ਇੰਦਗੜ੍ਹ ਮੇਲੇ ਤੇ ਵੀ ਸਾਨੇ ਇਹਨਾਂ ਦੀਆਂ ਬੱਕਰੀਆਂ ਦੀ ਵੀਡੀਓ ਬਣਾਈ। ਬਾਈ ਬਾਹਰ ਖੋਲ ਕੇ ਛੋਟੇ
ਤਾਂ ਯਾਰ ਮਾਰ
ਬਾਅਦ ਜੀ ਸਾਨੂੰ ਇਹਨਾਂ ਨੇ ਇੰਦਗੜ੍ਹ ਮੇਲੇ ਤੇ ਗੱਲਬਾਤ ਕਰੀ, ਤਾਂ ਉਦੋਂ ਬਾਅਦ ਸਾਡਾ ਇਹਨਾਂ ਨੇ ਉੱਥੇ ਮਾਨ ਸਨਮਾਨ ਵੀ ਕਰਿਆ। ਉਦੋਂ ਬਾਅਦ ਇਹਨਾਂ ਦਾ ਫੇਰ ਮੂਡ ਬਣਿਆ। ਕੱਲ ਪਰਸੋਂ ਦੇ ਸਾਨੂੰ ਕਹਿੰਦੇ ਬਾਈ ਰਾਜੂ ਜੀ ਸਾਡੇ ਘਰ ਆਓ, ਤਾਂ ਘਰ ਆਉਣ ਦਾ ਬਹੁਤ ਬਹੁਤ ਇਹਨਾਂ ਨੂੰ ਜੀ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਸਾਨੂੰ ਘਰੇ ਬੁਲਾਇਆ ਤੇ ਰਾਤ ਬਹੁਤ ਵਧੀਆ ਸੇਵਾ ਕਰੀ, ਰਾਤ ਕੱਟੀ। ਤਾਂ ਚਲੋ ਅੰਨ ਪਾਣੀ ਜੈਸਾ ਬਣਾਇਆ, ਖਾਧਾ ਪੀਤਾ, ਧੰਨਵਾਦ ਇਹਨਾਂ ਦੇ। ਉਦੋਂ ਬਾਅਦ ਸਾਡੀ ਸਤਿ ਸ੍ਰੀ ਅਕਾਲ ਪਿੰਡ ਦੇ ਸਾਬਕਾ ਸਰਪੰਚ ਸਾਹਿਬ ਨੂੰ,
ਸਾਡੀ ਮੌਜੂਦਾ
ਸਾਬਕਾ ਨਹੀਂ ਹੈਗੇ, ਮੁੱਦਾ ਸਰ
ਨਹੀਂ ਹਾਂ, ਮੌਜੂਦਾ ਸਰਪੰਚ ਸਾਹਿਬ ਨੇ ਜਿਹੜੇ ਇਸ
ਮੌਜੂਦਾ।
ਹਾਂ ਆ ਸਾਡੇ ਉਹ ਹਾਂ ਆ ਸਰਦਾਰ ਜੋਗਾ ਸਿੰਘ ਜੀ
ਟਾਈਮ ਮੌਕੇ ਦੇ ਸਰਪੰਚ ਸਾਹਿਬ, ਸੌਰੀ ਭੁੱਲ ਗਿਆ ਜੀ, ਆਪਣੇ
ਇਹ ਬਲਾਕ ਸਾਬਕਾ ਬਲਾਕ ਸੰਮਤੀ ਜੋਗਾ ਸਿੰਘ ਮੈਂਬਰ ਜਥੇਦਾਰ।
ਸਾਬਕਾ ਬਲਾਕ ਸੰਮਤੀ ਜੋਗਾ ਸਿੰਘ ਜਥੇਦਾਰ, ਇਹਨਾਂ ਨੂੰ ਅਸੀਂ ਦੋਏ ਤਰ੍ਹਾਂ ਨੂੰ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਦੇ ਸਾਨੂੰ ਇਹਨਾਂ ਕਰਮਾਂ ਵਾਲੀਆਂ ਨੇ ਇਹਨਾਂ ਦੇ ਰੂਬਰੂ ਕਰਵਾਏ।
ਜਥੇਦਾਰ। ਹਾਂ ਜੀ।
ਬਹੁਤ ਬਹੁਤ ਧੰਨਵਾਦ ਪਹੁੰਚਣ ਦੇ। ਹਾਂ ਜੀ ਸਰਪੰਚ ਸਾਹਿਬ, ਆਪ ਵੀ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਦੇਖੋ ਜੀ, ਗੱਲ ਇਹ ਆ ਵੀ ਤੁਹਾਡਾ ਮਾਲ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਸ਼ਾਬਾਸ਼ ਜੀ।
ਬਈ ਇਹਨਾਂ ਬਾਰੇ ਸਾਨੂੰ ਇੰਨੀ ਨੌਲੇਜ ਤਾਂ ਨਹੀਂ ਹੈ, ਜਾਣੀ ਹਾਂ, ਜਾਣੀ ਸੁਣਦੇ ਆ ਵੀ ਇਹ ਬੱਕਰੀਆਂ ਤਾਂ ਬਹੁਤ ਤੇਰੇ 2-2 ਲੱਖ ਨੂੰ ਵਿਕ ਚੁੱਕੀਆਂ ਨੇ, ਇੱਥੇ ਬਹੁਤ ਮਹਿੰਗੀ ਤੋਂ ਮਹਿੰਗੀ ਬੱਕਰੀ ਵਿਕ ਚੁੱਕੀ ਆ।
ਠੀਕ ਹੈ ਜੀ, ਗੱਲਾਂ ਬਾਤਾਂ ਹੀ ਕਰੋ ਤੁਸੀਂ ਬਸ। ਹਾਂਜੀ,
ਚਲੋ ਜੇ ਬੰਦਿਆਂ ਨੂੰ ਸ਼ੌਂਕ ਪੈਂਦਾ ਉਦੋਂ ਬੰਦਾ ਚੰਗਾ ਹੀ ਚੰਗਾ, ਜੇ ਸ਼ੌਂਕ ਪਊਗਾ। ਸਾਡੇ ਪਿੰਡ ਤਾਂ ਹੋਰ ਬੰਦਿਆਂ ਨੂੰ ਵੀ ਬਹੁਤ ਸ਼ੌਂਕ ਪਿਆ ਸਾਡੇ,
ਠੀਕ
ਚਾਰ ਤਾਂ ਬਹੁਤ ਬੱਕਰੀਆਂ
ਇਹ ਤੋਂ ਵੀ
ਹੈ ਜੀ, ਠੀਕ ਹੈ,
ਨੇ।
ਬਹੁਤ ਕਈ ਮੁੰਡੇ ਬੱਕਰੀਆਂ ਬੁੱਕਰੀਆਂ ਦੇ ਬੜੇ ਧਨੀ ਬਣੇ ਨੇ।
ਠੀਕ ਹੈ ਜੀ,
ਇਸ ਕਰਕੇ ਉਹ ਵੀ ਚੰਗੀ ਨਸਲ ਆ, ਚੰਗੀਆਂ ਨਸਲਾਂ ਰੱਖਦੇ ਨੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਚੰਗਾ ਕੰਮ ਕਰੋ ਭਾਈ, ਚੰਗੇ ਬੰਦਿਆਂ ਨਾਲ ਵਾਹ ਪਾਓ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਧੰਨਵਾਦ ਆ ਤੁਹਾਡਾ ਰਾਜੂ ਜੀ, ਬਹੁਤ ਸਾਡੇ ਆਉਣ ਦਾ।
ਅੱਛਾ ਜੀ। ਹਾਂ ਜੀ, ਸਤਿ ਸ੍ਰੀ ਅਕਾਲ। ਤੁਸੀਂ ਕਹਿਣਾ ਚਾਹੁੰਦੇ
ਬਸ ਬਸ ਆਪਾਂ ਠੀਕ ਆ ਜੀ,
ਨਹੀਂ ਦੱਸ
ਜਥੇਦਾਰ ਸਾਹਿਬ ਕੁਛ?
ਕਹਿਣਾ ਬਸ ਠੀਕ ਆ ਜੀ।
ਤੇ ਮੈਂ ਬੋਲਣਾ
ਉਹ ਠੀਕ ਆ, ਜੋ
ਬੋਲੋ ਜੀ, ਬੋਲੋ।
ਕਹਿਤਾ
ਸਰਪੰਚ ਸਾਹਿਬ ਨੇ ਕਿਹਾ ਬਸ ਠੀਕ ਹੀ ਹੈ ਜੀ।
ਅੱਛਾ ਜੀ।
ਹਾਂ,
ਹਾਂ ਜੀ, ਤੁਸੀਂ ਵੀਰ ਜੀ ਕੋਈ ਕਹਿਣਾ ਚਾਹੁੰਦੇ ਹੋ, ਗੱਲਬਾਤ ਕਰਨਾ ਚਾਹੁੰਦੇ ਹੋ?
ਤੂੰ ਤਾਂ ਸ਼ੌਂਕੀ ਆ ਬੱਕਰੀਆਂ ਦਾ, ਦੱਸ ਦੇ।
ਤੇ ਉਹ ਚੱਕ ਲਿਆ ਵੀਰ।
ਹੈਂ,
ਲੈ ਤੂੰ ਵੀ ਰੱਖ ਲੈ ਰੱਖ ਲੈਣਾ।
ਚੱਲ ਤੂੰ ਵੀ ਦੱਸ ਹੁਣ ਕੋਈ। ਆਹੋ।
ਤੁਸੀਂ ਦੱਸ ਦੇ, ਤੁਸੀਂ ਜਿਹੜੇ ਪੁਰਾਣੇ, ਸਾਨੂੰ ਤਾਂ ਇਹ ਗੱਲਾਂ ਬਾਰੇ ਨੌਲੇਜ ਹੈ ਨਹੀਂ।
ਮੈਨੂੰ ਬੱਕਰੀ ਬਾਰੇ ਤਾਂ ਨੌਲੇਜ ਆ ਤੈਨੂੰ ਹੁਣ।
ਤੇ ਹਾਂ ਬੱਕਰੀਆਂ ਤੇਰੀਆਂ ਵੀ ਰੱਖੀਆਂ ਹੋਈਆਂ ਨੇ।
ਉਹ ਤੂੰ ਐ ਦੱਸ ਦੇ, ਬੱਕਰੇ ਦੁੱਧ ਬਹੁਤ ਕੀਮਤੀ ਆ।
ਬਾਦਸ਼ਾਹ
ਹਾਂ,
ਹਾਂ, ਇੰਨੀ ਗੱਲ ਹੀ ਕਹਦੇ।
ਇੰਨੀ ਗੱਲ।
ਆਹ ਬੱਕਰੀ ਚੱਲ ਕੋਈ ਨਾ,
ਚੱਲ ਕੋਈ ਨਾ ਕੋਈ ਨਾ ਕੋਈ ਨਾ।
ਤੇ ਬਾਕੀ ਸਾਨੂੰ ਇਹਨਾਂ ਨੇ ਜੀ ਤੁਹਾਡੇ ਵਰਗਿਆਂ ਦੇ ਰੂਬਰੂ ਕਰਵਾਤਾ।
ਸੰਗੇ ਦਾ ਮੁੰਡਾ
ਮੈਂ ਲੋਕਾਂ ਨੂੰ ਇੱਧਰ ਜਾਣਦਾ ਨਹੀਂ ਸੀ, ਸਾਨੂੰ ਇਹਨਾਂ ਵੀਡੀਓ ਨੇ ਸਾਨੂੰ ਬੁਲਾਇਆ ਜੀ, ਇੱਧਰ ਪਹੁੰਚਾਇਆ। ਉਦੋਂ ਪਹਿਲਾਂ ਅਸੀਂ ਲਿੱਤੀ ਲਾਣੇ ਨਾਲ ਕੰਮ ਕਰਦੇ ਹੁੰਦੇ ਤੇ ਉਦੋਂ ਬਾਅਦ ਅਸੀਂ ਹਟ ਗਏ। ਸਾਨੇ Raju Goat Farm Dirba Punjab ਦੇ ਨਾਂ ਤੇ ਆਪਦਾ ਚੈਨਲ ਬਣਾਇਆ ਜੀ। ਸਾਡੇ ਚੈਨਲ ਨੂੰ ਸਰਪੰਚ ਜ਼ਰੂਰ ਕਰਿਆ ਕਰੋ, ਬਾਕੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅੱਗੇ ਦੇ ਅੱਗੇ।
ਠੀਕ ਠੀਕ ਠੀਕ।
ਜੇ ਸਾਨੂੰ ਦੇਖੋਗੇ ਤਾਂ ਚੰਗੇ ਲੱਗੇ ਤਾਂ ਸਾਨੂੰ ਯਾਦ ਕਰਿਓ ਜੀ, ਨਾ ਚੰਗੇ ਲੱਗੇ ਤਾਂ ਵੀ ਕੋਈ ਗੱਲ ਨਹੀਂ ਜਨਾਬ।
ਨਹੀਂ ਜੀ, ਨਹੀਂ ਨਹੀਂ, ਜਿਹੜਾ ਬੰਦਾ ਕੋਈ ਕੰਮ ਇਨਸਾਨ ਜਿਹੜਾ ਰਸਤੇ ਤੇ ਆਉਂਦਾ ਉਹਦਾ ਵਧੀਆ।
ਨਾ ਵਧੀਆ ਕਰਦਾ, ਉਹਦਾ ਚਾਹੀਦਾ।
ਅਸੀਂ ਤਾਂ ਇੱਕ ਗੱਲ ਜ਼ਰੂਰ ਕਹਾਂਗੇ ਤੁਹਾਨੂੰ ਵੀ ਬਈ ਦੇਖੋ, ਸੌਦਾ ਕਰਦੇ ਹੋ, ਬੱਕਰੀਆਂ ਲੈਂਦੇ ਹੋ, ਦਿੰਦੇ ਹੋ, ਕਈ ਵਾਰੀ ਆਧਾਰ ਸੁਧਾਰ ਵੀ ਹੋ ਜਾਂਦਾ, ਜਾਣੀ ਪਿਆਰ ਭਾਵਨਾ ਇੰਨੀ ਰਹੇ ਵੀ ਮੁੜ ਕੇ ਮਿਲਦੇ ਗਿਲਦੇ ਰਹੋ, ਆ ਨਾ ਹੋਵੇ ਵੀ ਮੁੜ ਕੇ ਬੰਦਾ ਦੂਏ ਬੰਦੇ ਨੂੰ ਮਿਲਣ ਜੋਗਾ ਹੀ ਨਾ ਰਹੇ।
ਪਰ ਹਾਂਜੀ ਹਾਂਜੀ
ਇਹ ਜ਼ਰੂਰ ਆ।
ਨਾ ਜੀ, ਅਸੀਂ ਦੇਖੋ ਆ ਬਾਈ ਸਾਹਿਬ ਖੜਾ ਹੈ, ਸਾਡਾ ਪਹਿਲੀ ਵਾਰ ਇਹਨਾਂ ਨਾਲ ਕਲਰਕੋਟ ਸੌਦਾ ਹੋਇਆ। ਹਾਸੀ ਹਾਸੀ ਚ ਇਹ ਕਹਿੰਦਾ ਵੀ ਆਹ ਬੱਕਰੀ ਮਾਂ ਜੀ ਵੇਚ ਦਿਓ, ਕਹਿੰਦਾ ਵੀ ਬੱਕਰੀ ਮਹਿੰਗੀ ਹੈ ਇਹ, 40,000 ਦੀ ਇਹੀ ਹੈ।
ਹੂੰ ਹੂੰ ਹੂੰ
ਮਾਂ ਵੀਰ ਜੀ ਮੈਨੂੰ ਦੇ ਦਿਓ। ਕਰਦੇ ਕਰਾਉਂਦੇ ਜੀ 35,000 ਤੇ ਆ ਗਏ, ਕਹਿੰਦੇ 35,000 ਦੀ ਤੈਨੂੰ ਦੇ ਦਾਂਗੇ ਜੇ ਤੇਰੇ ਪਸੰਦ ਹੈ। ਕਿਉਂ ਜੀ ਆਹੀ ਗੱਲ ਸੀ।
ਹਾਂਜੀ
ਨਾ ਜੀ, ਹਾਂ।
ਮੈਂ ਕਰਦੇ ਕਰਾਉਂਦੇ ਜੀ ਇਹਨਾਂ ਨਾਲ 32,000 'ਚ ਸੌਦਾ ਕਰ ਲਿਆ।
ਜੀ।
ਮੈਂ ਜੀ ਅੱਜ ਮੇਰੇ ਲਈ ਪੈਸੇ ਨਹੀਂ, ਪੈਸੇ ਮੈਂ ਲੈ ਕੇ ਨਹੀਂ ਆਇਆ।
ਹੂੰ
ਇਹ ਕਹਿੰਦੇ ਪੈਸਿਆਂ ਵਾਲੀ ਕੋਈ ਗੱਲ ਨਹੀਂ, ਕਿਸੇ ਬੰਦੇ ਤੋਂ ਕਹਾ ਦੇ।
ਜੀ।
ਚਲੋ ਜੀ ਇਹਨਾਂ ਦਾ ਕੋਈ ਰਿਸ਼ਤੇਦਾਰ ਸੀ, ਉਹ ਬੰਦੇ ਕਹਿੰਦੇ ਵੀ ਰਾਜੂ ਨੂੰ ਬੱਕਰੀ ਦੇ ਦੇ, ਇਹ ਪੈਸੇ ਕਿਤੇ ਨਹੀਂ ਜਾਂਦੇ, ਤੇਰੇ ਘਰੇ ਨੇ, ਕੋਠੀ 'ਚ ਨੇ, ਆ ਜਾਣਗੇ।
ਠੀਕ ਹੈ ਜੀ, ਠੀਕ ਹੈ
ਚਲੋ ਜੀ ਮਹੀਨਾ ਲੰਘ ਗਿਆ ਇਹਨਾਂ ਦਾ, 2 ਦਿਨ 3 ਦਿਨ ਉੱਤੋਂ ਹੀ ਲੰਘ ਗਏ। ਬਾਈ ਨੇ ਫੋਨ ਕਰਿਆ ਵੀ ਬਾਈ ਪਹੁੰਚਿਆ ਨਹੀਂ। ਮੈਂ ਕਿਹਾ ਜੀ ਪੈਸੇ ਆਉਣ ਵਾਲੇ ਨੇ, ਕੋਈ ਗੱਲ ਨਹੀਂ, ਯਾਦ ਆ ਮੇਰੇ ਗੱਲ ਪਹੁੰਚੂਗਾ।
ਜੀ ਜੀ।
ਤਾਂ ਜੀ ਇਹਨਾਂ ਦੇ ਪੈਸੇ ਆਪਾਂ 32,000 ਬਾਈ ਨੂੰ ਫੜਾ ਕੇ ਗਏ।
ਨਹੀਂ, ਬਹੁਤ ਅਸੀਂ ਤਾਂ ਆਪ ਕਹਿੰਦੇ ਵੀ ਵਧੀਆ, ਉਹਦਾ ਬਹੁਤ ਧੰਨਵਾਦ ਆ ਮਿਲਦੇ ਗਿਲਦੇ।
ਉਦੋਂ ਦੀ ਸਾਡੀ ਜਾਣ ਪਛਾਣ ਹੈ ਜੀ, ਇਮਾਨਦਾਰੀ ਦੇ ਸੌਦੇ ਕਰਦੇ ਆ, ਕਦੇ ਆਪਾਂ ਕਿਸੇ ਗੱਲ 'ਚ ਕਿਸੇ ਨਾਲ ਠੱਗੀ ਚੋਰੀ ਜਾਂ ਜਮੀ ਵੀ ਉਹ ਨਹੀਂ ਕਿਸੇ ਗੱਲ 'ਚ ਕਰੀ।
ਨਹੀਂ, ਵਧੀਆ ਵਧੀਆ।
ਨਹੀਂ, ਅਸੀਂ ਵੀ ਜਿਹੜੀ ਤੁਸੀਂ ਗੱਲ ਚਾਹੁੰਦੇ ਹੋ, ਅਸੀਂ ਬਹੁਤ ਅਨਸਾਰ, ਮਾਨਸਾ, ਰੋਪੜਾ ਫੂਲ, ਬਹੁਤ ਮੱਝਾਂ, ਬੁਢਲਾਡਾ ਬਲੂਡਾ ਬਹੁਤ ਲਿਆਂਦੀਆਂ ਨੇ ਇੱਧਰੋਂ ਮੱਝਾਂ, ਪਰ ਆਪਣੀ ਕੋਈ ਬੰਦਾ ਬਾਂਹ ਨਹੀਂ ਫੜਦਾ, ਚਾਹੇ ਉੱਥੋਂ 10 ਲੱਖ ਦਾ ਮਾਲ ਲਿਆਈਏ, ਦਿੰਦੇ ਨੇ ਉਹ ਆਪਾਂ ਨੂੰ, ਕਿਉਂਕਿ ਵਰਤੀਲਾ ਉਹਨਾਂ ਨਾਲ ਬਹੁਤ ਆ, 30 30 35 ਸਾਲ ਤੋਂ ਬਾਅਦ ਉਹਨਾਂ ਨਾਲ ਆਪਾਂ।
ਅੱਛਾ ਜੀ, ਹਾਂਜੀ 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 ਹਾਂ, ਚੰਗੇ ਨਿਸ਼ਾਨ ਹੋਈ, ਚੰਗੇ ਨਿਸ਼ਾਨਾਂ ਦੀਆਂ ਗੱਲਾਂ ਕਰਦੇ ਹੋ ਤਾਂ। ਹਾਂਜੀ ਹਾਂਜੀ ਹਾਂਜੀ,
ਇਸ ਕਰਕੇ ਮੈਂ ਤਾਂ ਇਹ ਕਹਿੰਦਾ ਵੀ ਕਰੋ ਸਮਾਂ ਦੀ ਜ਼ਰੂਰ ਕਰੋ, ਪਰ ਅਗਲੇ ਨਾਲ ਬੰਦੇ ਨਾਲ ਪੂਰੇ ਮਿਲਦੇ ਜੁਲਦੇ ਰਹੋ ਬਸ।
ਠੀਕ ਹੈ ਜੀ, ਠੀਕ।
ਹਾਂ,
ਦਾਦਾ ਜੀ ਉਧਰ
ਉਹ ਲਓ ਜਥੇਦਾਰ ਜੀ ਪਾਓ ਫਿਰ।
ਆਓ ਜੀ, ਆਓ।
ਜਥੇਦਾਰ
ਆ ਫੜਾ ਪੂਰਾ
ਕੋਈ ਨਾ
ਸਰਪੰਚ ਸਾਹਿਬ ਜੀ ਨੂੰ ਫੜਾਓ ਟਰੋਫੀ।
ਪਾਸ ਵਾਲੀ
ਭਾਈ, ਸਾਡਾ ਜਥੇਦਾਰ ਜੀ ਫੜੋ।
ਨਹੀਂ ਨਹੀਂ ਨਹੀਂ, ਤੂੰ ਫੜ
ਨਹੀਂ ਤੁਸੀਂ
ਵਾਲੇ ਪੁੱਤ।
ਲੈ ਮਾਹੀ ਪਾ ਲੈ।
ਫੋਟੋ ਬਣਾ ਬਈ।
ਆਓ ਜੀ, ਇੱਧਰ ਨੂੰ ਲਵੇ ਨੂੰ ਜੀ।
ਲਓ ਜੀ,
ਧੰਨਵਾਦ ਜੀ ਬਹੁਤ ਬਹੁਤ ਮੇਰੇ ਬਾਈ ਦਾ। ਇਹਦਾ ਕੀ ਨਾਮ ਹੈ ਤੇਰਾ ਵੀਰੇ?
ਹਾਂ ਸਰ।
ਆਸ਼ਰਮ, ਆਸ਼ਰਮ ਖਾਨ।
ਹਾਂਜੀ।
ਤੇ ਇਹਨਾਂ ਨੇ ਆਪਣਾ ਬਹੁਤ ਮਾਨ ਸਨਮਾਨਿਤ ਕਰਿਆ, ਟਰੋਫੀ ਦਿੱਤੀ ਰਾਜੂ ਬਾਈ ਨੂੰ ਬੁਲਾ ਕੇ ਦਿੜਬਾ ਗੋਟ ਫਾਰਮ ਤੋਂ, ਪਿੰਡ ਰਾਮਪੁਰ ਸਰਦਾਰਾਂ ਵਾਲੀ ਦੇ ਵਿੱਚ ਬੁਲਾਇਆ, ਰਾਮਗੜ੍ਹ ਸਰਦਾਰਾਂ।
ਰਾਮਗੜ੍ਹ ਸਰਦਾਰਾ।
ਨਾਲ ਸਰਪੰਚ ਸਾਹਿਬ ਜੀ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਟਰੋਫੀ ਦੇ ਕੇ ਸਨਮਾਨਿਤ ਕੀਤਾ,
ਹਾਂਜੀ ਹਾਂ,
ਬਹੁਤ
ਨਾਲ ਜਥੇਦਾਰ ਜੀ ਦਾ ਵੀ ਸਨਮਾਨਿਤ ਕੀਤਾ ਜਿਨ੍ਹਾਂ ਨੇ ਮੈਨੂੰ ਬਹੁਤ ਬਹੁਤ ਧੰਨਵਾਦ। ਬਾਕੀ ਪਿੰਡ ਦੇ ਨਗਰ ਵਾਸੀਆਂ ਦਾ ਜਿੰਨੇ ਮੇਰੇ ਲਵੇ ਖੜੇ ਨੇ, ਮੈਂ ਨਾਂ ਨਹੀਂ ਜਾਣਦਾ, ਸਾਰਿਆਂ ਦਾ ਹੀ ਧੰਨਵਾਦ ਹੈ ਜੀ ਵਿਚਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਾਣ ਆਦਰ ਕਰਿਆ ਮੇਰਾ।
ਧੰਨਵਾਦ।
ਜਿਉਂਦੇ ਰਹਿਣ, ਦਿਨ ਦੁੱਗਣੀ ਰਾਤ ਚੌਗਣੀ, ਮਾਲਕ ਇਹਨਾਂ ਨੂੰ ਤਰੱਕੀਆਂ ਬਖਸ਼ੇ। ਹਾਂਜੀ, ਆਵਰ ਅਲੀ, ਪਿੰਡ ਨੱਥੋਹੇੜੀ, ਤੇ ਉਹ ਵੀ ਇਹਨਾਂ ਦੇ ਭਾਣਜਾ ਜੀ ਨੇ ਜੀ, ਭਾਣਜਾ ਜੀ ਨੇ, ਤੇ ਉਹਨਾਂ ਨੇ ਵੀ ਆਪਣਾ ਸਨਮਾਨਿਤ ਕੀਤਾ ਬਹੁਤ ਤਕੜਾ, ਤੇ ਇਹਨਾਂ ਦੇ ਪਿੰਡ ਆਏ ਅੱਜ, ਉਹਨਾਂ ਨੇ ਬੁਲਾਏ ਨੇ।
ਹਾਂ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ, ਜੀ ਆਇਆਂ ਆਖਦੇ ਆ ਜੀ ਉਹਨਾਂ ਨੂੰ। ਆ ਜਾ ਬਈ ਤੂੰ ਵੀ ਵੀਰੇ।
ਰਾਜੂ ਉਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਇਹ ਚੈਨਲ ਬਣਾਇਆ ਜੀ। ਇਹ ਸਾਰੇ ਦੁਨੀਆ ਵਿੱਚ ਇਹ ਦਿਖਾਉਂਦੇ ਨੇ ਜੀ, ਠੀਕ ਹੈ ਜੀ। ਬੱਕਰੀਆਂ ਦਾ ਨਾਨੀ ਦੇ ਉੱਪਰ ਲੱਕਰ ਲੈ ਕੇ ਜਾਂਦੇ ਨੇ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਵੀਰੇ।
ਕਾਲਾ ਜੀ।
ਕਾਲਾ ਖਾਨ ਜੀ ਇਹਨਾਂ ਦੇ ਪਿੰਡ ਦਾ ਤੇ ਭਤੀਜਾ ਦਾ ਬਾਬੇ ਦਾ ਭਤੀਜਾ ਜੀ, ਉਹਨਾਂ ਨੇ ਵੀ ਸਾਡਾ ਬਹੁਤ ਬਹੁਤ ਧੰਨਵਾਦ ਕਰਿਆ ਜੀ।
ਹਾਂ ਜੀ।
ਇਹਨਾਂ ਦੇ ਜੀ ਆਇਆਂ ਮੈਂ ਕਹਿਣਾ ਵੀ ਸਾਡੇ ਇੱਥੇ ਪਹੁੰਚੇ ਨੇ ਪ੍ਰੋਗਰਾਮ ਤੇ, ਬਹੁਤ ਬਹੁਤ ਸ਼ੁਕਰੀਆ ਜੀ। ਮਾਲਕ ਇਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਕਰੇ। ਸ਼ੁਕਰੀਆ ਜੀ।
ਬੱਕਰੀਆਂ।
Raju Goat Farm Dirba Punjab, ਕਿਉਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪਹੁੰਚੇ ਨੇ ਅੱਜ। ਜ਼ਿਲ੍ਹਾ ਲੁਧਿਆਣਾ ਜੀ ਆਪਣਾ, ਪਿੰਡ ਰਾਮਪੁਰ ਸਰਦਾਰਾਂ।
ਹਾਂਜੀ ਹਾਂਜੀ।
ਰਾਮਗੜ੍ਹ ਸਰਦਾਰਾ।
ਹਾਂ, ਤੇ ਇਸ ਟਾਈਮ ਦੇ ਮੌਜੂਦਾ ਸਰਪੰਚ ਸਾਡੇ ਨਾਲ ਖੜੇ ਨੇ ਕਿ ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਸਨਮਾਨਿਤ ਕਰਿਆ ਇਸ ਨਗਰ ਦੇ ਵਿੱਚ, ਸਾਨੂੰ ਬੁਲਾਇਆ, ਅਸੀਂ ਇਹਨਾਂ ਦੇ ਕਹਿਣ ਤੇ ਪਹੁੰਚੇ।
ਰਾਮਗੜ੍ਹ ਸਰਦਾਰ।
ਤੇ ਨਾਲ ਜਥੇਦਾਰ ਸਾਹਿਬ ਜੀ ਜੋਗਾ ਸਿੰਘ ਮੌਕੇ ਦੇ ਜਥੇਦਾਰ ਨਾਲ ਖੜੇ ਨੇ ਮੌਜੂਦਾ ਸਰਪੰਚ ਸਾਹਿਬ ਦੇ।
ਜੋਗਾ ਸਿੰਘ ਜੀ।
ਬਹੁਤ ਬਹੁਤ ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਮੇਰੀ ਬਹੁਤ ਇੱਜ਼ਤ ਮਾਨ ਵਧਾਇਆ ਇਹਨਾਂ ਨੇ ਰਾਮਪੁਰ ਸਰਦਾਰਾਂ ਪਿੰਡ ਦੇ ਵਿੱਚ, ਜ਼ਿਲ੍ਹਾ ਲੁਧਿਆਣਾ। ਧੰਨਵਾਦੀ ਹਾਂ ਜੀ ਮੈਂ ਇਹਨਾਂ ਦਾ। ਬਹੁਤ ਬਹੁਤ ਸ਼ੁਕਰੀਆ ਮਾਤਾ ਜੀ ਦੇ, ਕਿਉਂ ਜਿਨ੍ਹਾਂ ਨੇ ਮੇਰਾ ਮਾਨ ਸਨਮਾਨ ਵਧਾਇਆ, ਤੇ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਆਪਦੇ ਘਰੇ ਬੁਲਾ ਕੇ Raju Goat Farm Dirba Goat Farm ਤੋਂ ਸਨਮਾਨਿਤ ਕੀਤਾ। ਧੰਨਵਾਦ ਜੀ ਭਾਈ।